ਮੁਰਦਾਬਾਦ! ਸਰਦਾਰ ਕੁਲਵੰਤ ਸਿੰਘ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਇੱਥੋਂ ਦੇ ਐਮਐਲਏ ਜੀਵਨ ਜੋਤ ਕੌਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਜੀਵਨ ਜੋਤ ਕੌਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਾਰਪੋਰੇਸ਼ਨ ਹਾਏ ਹਾਏ! ਹਾਏ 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 ਹਾਏ! ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਸਾਡਾ ਹੱਕ ਇੱਥੇ ਰੱਖ। ਕਾਰਪੋਰੇਸ਼ਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਾਰਪੋਰੇਸ਼ਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ! ਸਰਦਾਰ ਕੁਲਵੰਤ ਸਿੰਘ ਜੇਈ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਰਦਾਰ ਕੁਲਵੰਤ ਸਿੰਘ ਜੇਈ ਮੁਰਦਾਬਾਦ! ਮੁਰਦਾਬਾਦ!
ਹੱਸੀ ਜਾਂਦੇ ਆ।
ਸਰਦਾਰ ਕੁਲਵੰਤ ਸਿੰਘ ਜੇਈ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਰਦਾਰ ਕੁਲਵੰਤ ਸਿੰਘ ਜੇਈ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਜੀਵਨ ਜੋਤ ਕੌਰ ਐਮਐਲਏ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਜੀਵਨ ਜੋਤ ਕੌਰ ਐਮਐਲਏ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਜੀਵਨ ਜੋਤ ਕੌਰ ਐਮਐਲਏ ਮੁਰਦਾਬਾਦ!
ਮੈਂ ਰਾਜੂ ਮਹਾਜਨ, ਰਾਜਕੁਮਾਰ ਮਹਾਜਨ। ਮੈਂ ਮਹੱਲੇ ਦੇ ਪੂਰਾ ਆਪਣਾ ਉਹ ਕਰਦੇ ਆ ਸਾਰਾ ਸੋਸ਼ਲ ਵਰਕਰ ਆ ਪੂਰੇ। ਲੇਕਿਨ ਸਾਡੇ ਮਹੱਲੇ ਦਾ ਇੰਨਾ ਬੁਰਾ ਹਾਲ ਹੈ ਜੀ, ਅੱਜ 15-20 ਦਿਨ ਹੋ ਗਏ ਨੇ, ਇਹਨਾਂ ਨੇ ਇੱਥੇ ਟੋਇਆ ਮਾਰਿਆ, ਇਹਦੇ 'ਚ ਬੋਰੀਆਂ ਲਾਤੀਆਂ, ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ। ਅਸੀਂ ਕੁਲਵੰਤ ਸਿੰਘ ਜੇਈ ਨੂੰ, ਸਮਾਰਟ ਸਿਟੀ ਦੇ ਜੇਈ ਰਜਤ ਨੂੰ ਕਿੰਨੇ ਵਾਰੀ ਕਹਿ ਬੈਠੇ ਆ ਕਿ ਮਹੱਲੇ ਦਾ ਅੱਗੇ ਬਿਮਾਰੀਆਂ ਫੈਲਣ ਦਾ ਡਰ ਹੈ, ਲੇਕਿਨ ਉਹਨਾਂ ਦੇ ਕੰਨ ਤੇ ਜੂੰ ਕੋਈ ਜੂੰ ਨਹੀਂ ਰੇਂਗਣ ਡਈ। ਮਹੱਲੇ ਦਾ ਵਿੱਚ ਗੰਦਾ ਪਾਣੀ ਵੀ ਆਉਣ ਲੱਗ ਪਿਆ, ਬਿਮਾਰੀਆਂ ਪੂਰੀਆਂ ਫੈਲ ਗਈਆਂ ਮੱਛਰ ਦੇ ਨਾਲ, ਬੱਚੇ, ਛੋਟੇ ਛੋਟੇ ਬੱਚੇ ਬਿਮਾਰ ਹੋਣ ਡੇ ਨੇ। ਅਸੀਂ ਕਹਿੰਦੇ ਹਾਂ ਕਿ ਇਹ ਸਰਕਾਰ ਕੋਈ ਕੰਮ ਕਰੂਗੀ, ਲੇਕਿਨ ਇਹਨਾਂ ਕੋਈ ਕੰਮ ਨਹੀਂ ਕੀਤਾ ਸ਼ਹਿਰ ਨੂੰ।
ਕਿਹੜਾ ਇਲਾਕਾ, ਕਿੰਨੀ ਦੇਰ ਤੋਂ ਮੁਸ਼ਕਲ ਆ ਰਹੀ ਹੈ?
ਸਾਡਾ ਜਿਹੜਾ ਸਾਡੀ ਨਜ਼ਰ ਪਹਿਲੇ 47 ਨੰਬਰ ਸੀ, ਹੁਣ 29 ਨੰਬਰ ਵਾਰਡ ਆ। ਇਹ ਚਿੱਟਾ ਮੋਟਰ, ਰਾਮਬਾਗ, ਕੂਚਾ ਖੈਰ ਦੀ ਗਲੀ, ਇਹ ਬਾਜ਼ਾਰ ਪੂਰਾ ਸਾਡਾ ਇਲਾਕਾ ਬੰਦ ਹੈ। 15-20 ਦਿਨ ਹੋ ਗਏ ਨੇ, ਗਲੀ ਦੀ ਪਾਣੀ ਵੇਖੋ ਕਿੰਨਾ ਬਾਸ ਮਾਰਨ ਡਿਆ, ਕਿੰਨਾ ਕਿੰਨਾ ਕਾਲਾ ਪਾਣੀ ਆ ਬਾਹਰ ਜਿਹੜਾ ਸਾਰਾ ਸਮੈਲ ਮਾਰਨ ਡਿਆ ਪਾਣੀ ਨੂੰ। ਤੇ ਘਰਾਂ ਦਾ ਲੋਕਾਂ ਦਾ ਜੀਵਨ ਮੁਸ਼ਕਲ ਹੋਇਆ ਪਿਆ।
ਕਿਹਦੀ ਨਲਾਇਕੀ ਸਮਝਦੇ ਹੋ?
ਹਾਂਜੀ।
ਕਿਹਦੀ ਨਲਾਇਕੀ ਸਮਝਦੇ ਹੋ?
ਜ਼ਿਲ੍ਹੇ ਦੀ ਬੜੀ ਨਲਾਇਕੀ ਆ ਉਹਨਾਂ ਦੀ, ਇੰਨੀ ਨਲਾਇਕੀ ਆ ਕਿ ਇਹਨਾਂ ਦਾ ਕਿ ਜੇਈ ਆ ਕਿ ਸਰਦਾਰ ਕੁਲਵੰਤ ਸਿੰਘ, ਉਹ ਆਪਣੇ ਆਪ ਨੂੰ ਪਤਾ ਨਹੀਂ ਕੀ ਸਮਝਦਾ ਕਿ ਉਹ ਕੋਈ ਇਲਾਕੇ ਦਾ ਇੰਚਾਰਜ ਕੀ ਜੇਈ ਕੀ ਬਣ ਗਿਆ, ਲੇਕਿਨ ਉਹਦਾ ਧਿਆਨ ਹੀ ਨਹੀਂ ਹੈ। ਉਹਨੂੰ 50 ਫੋਨ ਮਾਰੇ ਨੇ।
ਹਲਕੇ ਦੇ ਐਮਐਲਏ ਨੂੰ ਸ਼ਿਕਾਇਤ ਕੀਤੀ ਹੈ ਜੀ ਕੋਈ?
ਹਲਕੇ ਦੇ ਐਮਐਲਏ ਨੂੰ ਵੀ ਭੇਜਿਆ ਜੀ, ਜਿਹੜੀ ਉਹਨਾਂ ਦਾ ਨੁਮਾਇੰਦਾ ਉਹਦਾ ਨੁਮਾਇੰਦਾ, ਉਹਨੂੰ ਭੇਜਿਆ।
ਜਿੱਤੀ ਹਜੇ ਤੱਕ ਆਈ ਨਹੀਂ। ਇੱਕ ਵਾਰੀ।
ਉਹ ਇੱਕ ਵਾਰੀ ਸਾਡੇ ਨਾਲ ਗੱਲ ਕਰੀ ਨਹੀਂ ਵੜੀ। ਅਸੀਂ ਇੱਥੇ ਵੀ ਅਸੀਂ ਹੁਣ ਵੀ ਕਹਿੰਦੇ, ਜੀਵਨ ਜੋਤ ਕੌਰ ਐਮਐਲਏ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਅਸੀਂ ਟੰਗੇ ਚੁੰਡਾ ਕਹਿੰਦੇ, ਜੋ ਮਰਜ਼ੀ ਸਾਡਾ ਕਰ ਲੇ, ਲੇਕਿਨ ਮਹੱਲੇ ਦਾ ਕੰਮ ਹੋਣਾ ਚਾਹੀਦਾ। ਸਾਡਾ ਕਹਿਣਾ ਮਹੱਲੇ ਦਾ।
ਧਰਨਾ ਤੁਹਾਡੇ ਵਾਸਤੇ ਲੱਗਾ?
ਅਸੀਂ ਸਾਡਾ ਨਾ ਚਿੱਤਕਲਾਂ ਲਈ ਧਰਨਾ ਜੀ। ਅਸੀਂ ਬੈਠੇ ਇੱਥੇ ਅਰਮਾਨ ਨਾਲ। ਇਹ ਜਿੰਨੇ ਤੱਕ ਪ੍ਰਸ਼ਾਸਨ ਅਧਿਕਾਰੀ ਜਾਂ ਕੋਈ ਅਧਿਕਾਰੀ ਨਹੀਂ ਆਉਂਦੇ, ਅਸੀਂ ਇੱਥੇ ਬੈਠੇ ਆ। ਤੁਹਾਡੇ ਭਰਾਵਾਂ ਦੇ ਸਹਿਯੋਗ ਨਾਲ ਤੁਸੀਂ ਸਾਡੀ ਆਵਾਜ਼ ਉੱਪਰ ਤੱਕ ਪਹੁੰਚਾਓ। ਅਸੀਂ ਤੁਹਾਡਾ ਸਹਿਯੋਗ ਪੂਰਾ ਮੰਨਾਂਗੇ, ਸਾਡੀ ਆਵਾਜ਼ ਉੱਧਰ ਪਹੁੰਚੀ ਆ।
ਐਡਰੈਸ ਦੱਸੋ ਨਾ ਭਰਾ, ਰਾਮਬਾਗ ਚਿੱਟੇ ਗੁੰਮਟ ਤੋਂ।
ਚਿੱਟਾ ਗੁੰਮਟ, ਕੂਚਾ ਖੈਰਦੀਨ ਦੀ ਗਲੀ।
ਸਾਰੇ ਮੁਸ਼ਕਲਾਂ।
ਗਲੀ ਵੇਖੋ ਭਰੀ ਵੀ ਭਾਜੀ ਜਾ ਕੇ, ਮੱਛਰਾਂ ਦੇ ਨਾਲ ਹੀ ਬੱਚੇ ਬਿਮਾਰ ਹੋਣ ਡਏ ਨੇ।
ਸਾਲ ਹੀ ਹੋ ਗਿਆ, ਕੋਈ ਸੁਣਾਈ ਨਹੀਂ ਕਰਦਾ।
ਇੱਕ ਮਹੀਨਾ, ਇੱਕ
ਹੋ ਗਿਆ, ਹੋ ਚੱਲਿਆ ਵਾ, ਕੋਈ ਨਹੀਂ ਕਹਿੰਦਾ, ਕੋਈ ਆਂਦਾ, ਇੱਕ ਦਿਨ ਆਇਆ ਕੋਈ ਸੁਪਰਡੈਂਟ ਆਇਆ?
ਜੀਵਨ ਜੋਤ ਬਣੀ ਹੈ, ਇੱਥੇ ਆਈ ਨਹੀਂ।
ਸੁਣੀ ਕੋਈ ਸਾਡੀ ਸੁਣਾਈ
ਉਹਦੀਆਂ ਲੱਤਾਂ ਖਰਾਬ ਹੋਈਆਂ, ਪਤਾ ਪੀਲੀਆ ਹੋ ਗਿਆ ਕਿ ਜੌਂਡਿਸ ਹੋ ਗਿਆ ਉਹਨੂੰ।
ਬੱਚੇ ਨੂੰ ਲੰਘਣ।
ਪੁੱਛ ਲਓ ਭਾਵੇਂ, ਗੱਲਬਾਤ ਕਰਨੀ ਕਰੋ।
ਇਹ ਗਲੀ ਤੇ ਪੂਰੀ ਭਰੀ ਹੁੰਦੀ ਪਾਣੀ ਨਾਲ।
ਇਸ ਟਾਈਮ ਹਲੇ ਚਲੋ ਪਾਣੀ ਘੱਟ ਆ, ਪਾਣੀ ਭਰ ਜਾਂਦਾ ਹੁੰਦਾ ਜ਼ਿਆਦਾ, ਅੱਗੇ ਤੱਕ ਚਲੇ ਜਾਂਦਾ ਪਾਣੀ, ਉੱਥੇ ਵੀ ਖੜਾ ਆ।
ਪੂਰੀ ਜਗ੍ਹਾ ਉੱਧਰ ਤੱਕ ਪਾਣੀ ਚੱਲ ਜਾਂਦਾ ਤੇ ਅਗਲੇ ਪਾਸੇ ਵੀ ਗਲੀ 'ਚ ਕੱਟ ਗਿਆ ਪਾਣੀ।
ਇੱਕ ਅਗਲੇ ਬੰਨੇ ਹੈਗਾ ਜੀ।
ਇੱਕ ਅਗਲੇ ਪਾਸੇ ਹੈਗੀ ਭਾਈ।
ਇਹ।